ਤੇ ਲਓ ਜੀ, ਇੱਧਰ ਮੌਸਮ ਦੇਖੋ, ਸਵੇਰ ਦਾ ਨੌਂ ਵੱਜ ਚੁੱਕੇ ਆ ਤੇ ਮੀਂਹ ਵੀ ਆ ਗਿਆ ਜੀ, ਦੁਬਾਰਾ ਫੇਰ ਮੀਂਹ ਆ ਗਿਆ। ਤੇ ਲਓ ਜੀ, ਇੱਧਰ ਕਰਦੀ ਹਾਂ ਮੈਂ ਬਰਤਨ ਸਾਫ਼। ਤੇ ਲਓ ਜੀ, ਆਪਾਂ ਬਰਤਨ ਸਾਫ਼ ਕਰਤੇ ਤੇ ਹੁਣ ਕਰਦੇ ਹਾਂ ਆਪਾਂ ਸਿੰਕ ਦੀ ਸਫਾਈ। ਤੇ ਲਓ ਜੀ, ਇੱਧਰ ਆਪਾਂ ਕਰਤੀ ਸਿੰਕ ਦੀ ਸਫਾਈ। ਤੇ ਲਓ ਜੀ, ਹੁਣ ਆਪਾਂ ਕੀਤੀ ਕਰਦੇ ਆਂਗੇ ਸਿੰਕ ਦੀ ਇਹਦੀ ਸਫਾਈ, ਸੈਲਫ ਦੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਇੱਧਰ ਕਰਨ ਲੱਗੇ ਹਾਂ ਜੀ ਸੈਲਫ ਦੀ ਸਫਾਈ ਹੁਣ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫਨੈਲ ਛਿੜਕ ਲਈਏ ਇਹਦੇ ਉੱਪਰ, ਇੱਕ ਵਾਰੀ ਫਨੈਲ ਪਾ ਕੇ ਸਫਾਈ ਕਰਦੇ ਹਾਂ। ਆਪਾਂ ਫਨੈਲ ਇਹਦੇ ਵਿੱਚ ਪਾਇਆ ਹੋਇਆ ਛੋਟੀ ਸੀਸੀ ਵਿੱਚ, ਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਛਿੜਕ ਦਿੰਦੇ ਹੁੰਦੇ ਹਾਂ। ਇਹਦੇ ਨਾਲ ਨਾਲ ਤਾਂ ਮੱਖੀ ਮੱਛਰ ਨਹੀਂ ਆਉਂਦਾ ਤੇ ਨਾਲੇ ਸਮੈਲ ਵਧੀਆ ਆਉਂਦੀ ਆ। ਤੇ ਲਓ ਜੀ, ਇਹ ਕੱਪ ਆ ਜੀ, ਇਹ ਇੰਗਲੈਂਡ ਤੋਂ ਆਏ ਹੋਏ ਹੈਗੇ, ਬਹੁਤ ਸੋਹਣੇ ਆ। ਦੇਖੋ, ਇਸ ਤਰੀਕੇ ਦੇ ਆ ਇਹ, ਆਪਾਂ ਤੁਹਾਨੂੰ ਖੋਲ੍ਹ ਕੇ ਵੀ ਦਿਖਾਉਣੇ ਆ। ਦੇਖੋ ਜੀ, ਇਹ ਢੱਕਣ ਇਹਨਾਂ ਦੇ ਇਸ ਤਰੀਕੇ ਦੇ ਆ, ਬਹੁਤ ਸੋਹਣੇ ਲੱਗਦੇ ਹੈਗੇ। ਇਹ ਬੱਚਿਆਂ ਨੇ ਲਿਆਂਦੇ ਸੀ ਇੰਗਲੈਂਡ ਤੋਂ। ਤੇ ਲਓ ਜੀ, ਆਪਾਂ ਇੱਥੇ ਰੱਖ ਲਏ ਸ਼ੋਅ ਵਾਸਤੇ। ਤੇ ਲਓ ਜੀ, ਦੇਖੋ ਇੱਧਰ ਬਾਹਰ ਦਾ ਮੌਸਮ, ਪਿੱਪਲ ਤੇ ਚਿੜੀਆਂ ਚਹਿਕਦੀਆਂ।
ਤੇ ਲਓ ਜੀ, ਆਪਾਂ ਕਰਦੇ ਹਾਂ ਇੱਧਰ ਸਬਜ਼ੀ ਦੀ ਤਿਆਰੀ, ਸਬਜ਼ੀ ਚੀਰਦੇ ਆਂਗੇ। ਆਪਾਂ ਕੱਦੂ ਹੀ ਬਣਾ ਲੈਨੇ ਆਂਗੇ ਜੀ। ਇੱਧਰ ਰੱਖਤੀ ਸੀ ਮੈਂ ਚਾਹ। ਦਿਲਪ੍ਰੀਤ ਕਹਿੰਦਾ ਮੈਂ ਚਾਹ ਪੀਣੀ ਆ, ਤੇ ਇਹਦੇ ਵਿੱਚ ਪਾਤੀ ਸੀ ਮੈਂ ਇੱਕ ਡਲੀ ਗੁੜ ਦੀ। ਤੇ ਦੋ ਤਿੰਨ ਚਮਚੇ ਖੰਡ ਦੇ, ਇੱਕ ਚਮਚਾ ਚਾਹ ਪੱਤੀ ਦਾ। ਤੇ ਲਓ ਜੀ, ਪਾਉਣ ਲੱਗੇ ਸੀ ਆਪਾਂ ਮਸਾਲਾ ਚਾਹ ਵਾਲਾ। ਚਾਹ ਆਪਣੀ ਉਬਲ ਚੁੱਕੀ ਹੈ। ਤੇ ਲਓ ਜੀ, ਆਪਾਂ ਪਾਉਣੇ ਆ ਵਿੱਚ ਦੁੱਧ। ਤੇ ਲਓ ਜੀ, ਚਾਹ ਆਪਾਂ ਪਾਉਣ ਲੱਗੇ ਆ। ਚਾਹ ਤੋਂ ਬਿਨਾਂ ਤਾਂ ਸਰਦਾ ਨਹੀਂ, ਚਾਹ ਜੇ ਨਾ ਪੀਏ ਤਾਂ। ਚਾਹ ਪੀ ਕੇ ਫਿਰ ਆਪਾਂ ਬਣਾਉਣੇ ਆ ਸਬਜ਼ੀ, ਸਬਜ਼ੀ ਦੀ ਤਿਆਰੀ ਕਰਦੇ ਆ। ਚਾਹ ਭਾਵੇਂ ਥੋੜ੍ਹੀ ਥੋੜ੍ਹੀ ਹੋਵੇ, ਪਰ ਹੋਵੇ ਵਧੀਆ। ਇੱਕ ਦੋ ਵਾਰੀ ਤਾਂ ਪੀ ਲੈਂਦੇ ਹਾਂ ਚਾਹ। ਤੇ ਲਓ ਜੀ, ਆਪਾਂ ਚਾਹ ਪੀ ਕੇ ਹੁਣ ਬਣਾਉਣੀ ਆ ਸਬਜ਼ੀ, ਸਬਜ਼ੀ ਦੀ ਤਿਆਰੀ ਕਰਦੇ ਹਾਂ। ਤੇ ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਕੱਦੂ ਦੀ ਸਬਜ਼ੀ। ਕੱਦੂ ਬਹੁਤ ਵਧੀਆ ਸੀਗੇ ਕੱਚੇ ਕੱਚੇ, ਤੇ ਚਲੋ ਅੱਜ ਆਪਾਂ ਕੱਦੂ ਦੀ ਸਬਜ਼ੀ ਬਣਾਉਣੇ ਆ। ਆਪਾਂ ਚੀਰਦੇ ਹਾਂ ਇਹਨੂੰ ਹੁਣ। ਤੇ ਲਓ ਜੀ, ਆਪਾਂ ਇਹਨਾਂ ਨੂੰ ਛਿੱਲਣ ਲੱਗੇ ਆ। ਪੰਜਾਬ ਦਾ ਤਾਂ ਬੁਰਾ ਹਾਲ ਹੋਇਆ ਪਿਆ ਜੀ, ਵਿਚਾਰੀਆਂ ਮੱਝਾਂ ਰੁੜ ਗਈਆਂ ਜਮਾਂ, ਵੀਡੀਓ ਦੇਖੀਆਂ ਨਹੀਂ ਜਾਂਦੀਆਂ, ਰੋਣ ਆਉਂਦਾ ਦੇਖ ਕੇ। ਪਸ਼ੂਆਂ ਵਿਚਾਰਿਆਂ ਦਾ ਕੀ ਕਸੂਰ ਸੀਗਾ? ਬਹੁਤ ਮਾੜਾ ਕੁਛ ਹੋਇਆ। ਸਾਰੇ ਭੈਣ ਭਰਾ ਮਿਲ ਕੇ ਅਰਦਾਸ ਕਰੋ।
ਵਿੱਚ ਤਾਂ ਬਹੁਤ ਲੋਕ ਮਦਦ ਵੀ ਕਰੀ ਜਾਂਦੇ ਆ ਵਿਚਾਰੇ। ਕੀ ਕਰਿਆ ਜਾਵੇ ਹੁਣ, ਇੰਨਾ ਬੁਰੇ ਹਾਲ, ਘਰ ਬਾਰ ਰੁੜ ਗਏ ਵਿਚਾਰਿਆਂ ਦੇ, ਸਾਰਾ ਕੁਛ। ਮਸਾਂ ਘਰ ਬਣਦੇ ਆ, ਸਾਰੀ ਉਮਰ ਬੰਦੇ ਦੀ ਲੱਗ ਜਾਂਦੀ ਹੈ, ਸਾਰੀ ਉਮਰ ਦੀ ਕਮਾਈ ਲੱਗ ਜਾਂਦੀ ਹੈਗੀ। ਤੇ ਲਓ ਜੀ, ਇੱਧਰ ਆਪਾਂ ਸਬਜ਼ੀ ਚੀਰ ਲਈ ਤੇ ਇੱਧਰ ਆਪਾਂ ਲਸਣ ਲਸਣ ਤੇ ਪਿਆਜ਼ ਚੀਰਨ ਲੱਗੇ ਆਂਗੇ। ਲਓ ਜੀ, ਇੱਧਰ ਆਪਾਂ ਰੱਖਦੇ ਹਾਂ ਦੁੱਧ ਗਰਮ। ਤੇ ਲਓ ਜੀ, ਆਪਣਾ ਇੰਨੇ ਝੱਟ ਦੁੱਧ ਗਰਮ ਹੋ ਜੂ, ਇੰਨੇ ਆਪਾਂ ਸਬਜ਼ੀ ਬਣਾਉਣੇ ਆ। ਤੇ ਲਓ ਜੀ, ਆਪਾਂ ਇੱਧਰ ਪਿਆਜ਼ ਚੀਰਨ ਲੱਗੇ ਆ। ਦੁਨੀਆ ਤੇ ਭਾਰ ਆ ਜੀ, ਕੋਈ ਨਾ ਕੋਈ ਆਏ ਸਾਲ ਆਈ ਵਾਰ ਨੁਕਸਾਨ ਨੁਕਸਾਨ ਹੁੰਦਾ। ਆਈ ਵਾਰ ਕਦੇ ਵੀ ਕੋਈ ਵੀ ਜਦੋਂ ਮੀਂਹ ਪੈਂਦੇ ਆ, ਉਹ ਵੀ ਨੁਕਸਾਨ ਹੋ ਜਾਂਦਾ ਇੰਨਾ ਇੰਨਾ ਪਾਣੀ ਇੰਨਾ ਇੰਨਾ ਆ ਜਾਂਦਾ। ਵਿਚਾਰੇ ਜੱਟ ਜ਼ਿਮੀਂਦਾਰ ਵੀ ਕੀ ਕਰਨ, ਬੁਰੇ ਹਾਲ ਦੇ ਕੇ ਦਿਹਾੜੇ ਹੋਏ ਪਏ ਆ। ਵੀਡੀਓ ਦੇਖ ਦੇਖ ਕੇ ਰੋਣਾ ਹੀ ਆਈ ਜਾਂਦਾ, ਚਿੱਤ ਖਰਾਬ ਹੁੰਦਾ ਰੋਂਦੇ ਵਿਲਕਦੇ ਦੇਖ ਕੇ ਬੱਚੇ ਵਿਚਾਰੇ, ਜਵਾਕ ਲੋਕ।
ਭੈਣ ਨੇ ਕਮੈਂਟ ਕਰਿਆ ਸੀਗਾ ਵੀ ਭੈਣੇ ਵਾਚ ਟਾਈਮ ਪੂਰਾ ਹੋ ਗਿਆ ਤੇਰਾ? ਵੀ ਹੋਇਆ ਨਹੀਂ ਭੈਣੇ ਵਾਚ ਟਾਈਮ ਪੂਰਾ ਮੇਰਾ ਹਜੇ, ਚੈਨਲ ਵੀ ਮੋਨੋਟਾਈਜ਼ ਨਹੀਂ ਹੋਇਆ ਹਜੇ, ਮੋਨੋਟਾਈਜ਼ ਦਾ ਪੁੱਛਿਆ ਸੀ। ਤੇ ਕੋਈ ਨਹੀਂ ਭੈਣੇ, ਹੌਲੀ ਹੌਲੀ ਹੋ ਜੂਗਾ, ਆਪਾਂ ਮਿਹਨਤ ਕਰੀ ਜਾਂਦੇ ਹਾਂ, ਕਦੇ ਤਾਂ ਫਲ ਮਿਲੂਗਾ ਹੀ ਮਿਹਨਤ ਦਾ। ਧੰਨਵਾਦ ਬਹੁਤ ਭੈਣੇ ਤੇਰਾ ਕਮੈਂਟ ਕਰਨ ਤੇ, ਤੂੰ ਮੇਰੀਆਂ ਸਾਰੀਆਂ ਵੀਡੀਓ ਨੂੰ ਵਧੀਆ ਕਮੈਂਟ ਕਰਦੀ ਆ, ਮਾਣ ਜਿਹਾ ਮਹਿਸੂਸ ਹੁੰਦਾ, ਵਧੀਆ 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 ਲੱਗਦਾ ਹੈ ਜਦੋਂ ਭੈਣ ਭਰਾ ਕਮੈਂਟ ਕਰਦੇ ਆ ਜੀ। ਤੇ ਲਓ ਭੈਣੇ, ਆਪਾਂ ਪਿਆਜ਼ ਚੀਰ ਲਿਆ। ਤੇ ਲਓ ਜੀ, ਉਧਰ ਆਪਾਂ ਮਸਾਲਾ ਰਗੜਨ ਲੱਗੇ ਆ, ਇਹਦੇ ਵਿੱਚ ਗ੍ਰਾਈਂਡ ਕਰਨ ਲੱਗੇ ਆ। ਆਪਾਂ ਅੱਜ ਸਬਜ਼ੀ ਕੱਦੂ ਦੀ ਗ੍ਰਾਈਂਡ ਕਰਕੇ ਬਣਾਵਾਂਗੇ ਮਸਾਲਾ। ਆਪਾਂ ਇਹ ਧੋ ਸਮਾਰ ਲਏ ਸੀ, ਪਿਆਜ਼ ਵੀ ਧੋ ਲਏ ਸੀਗੇ। ਪਿਆਜ਼, ਲਸਣ ਤੇ ਮਿਰਚਾਂ ਆਪਾਂ ਇਹਨੂੰ ਗ੍ਰਾਈਂਡ। ਤੇ ਲਓ ਜੀ, ਆਪਾਂ ਇੱਧਰ ਚਲਾ ਲਿਆ ਗੈਸ ਤੇ ਆਪਾਂ ਇੱਥੇ ਰੱਖਦੇ ਹਾਂ ਕੁੱਕਰ। ਚਲੋ ਜੀ, ਮੇਰੇ ਕੋਲ ਪਿਆ ਸੀ ਮਠੀਰਿਆ ਹੋਇਆ ਤੇਲ, ਉਸ ਤਾਂ ਆਪਾਂ ਇਹ ਪਾ ਲੈਂਦੇ ਹਾਂ ਥੋੜ੍ਹਾ ਜਿਹਾ। ਉਸ ਆਪਾਂ ਇਹ ਪਾ ਲੈਂਦੇ ਹਾਂ ਥੋੜ੍ਹਾ ਜਿਹਾ।
ਤੇ ਲਓ ਜੀ, ਇੱਧਰ ਆਪਾਂ ਸਬਜ਼ੀ ਧੋ ਲਈ ਹੈ, ਆਪਾਂ ਪਾਉਣਾ ਇਹਦੇ ਵਿੱਚ ਤੇਲ। ਤੇ ਲਓ ਜੀ, ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ ਮਸਾਲਾ ਗ੍ਰਾਈਂਡ ਕਰਿਆ ਹੋਇਆ। ਤੇ ਲਓ ਜੀ, ਇੱਧਰ ਆਪਾਂ ਪਾਉਣ ਲੱਗੇ ਹਾਂ ਮਿਰਚਾਂ ਤੇ ਆਪਾਂ ਪਾਉਣ ਲੱਗੇ ਹਾਂ ਇੱਧਰ ਹਲਦੀ, ਲੂਣ, ਤੇ ਲਓ ਜੀ, ਥੋੜ੍ਹਾ ਜਿਹਾ ਆਪਾਂ ਮਸਾਲਾ ਪਾਉਣੇ ਆ, ਹਿੰਗ, ਕਾਲੀ ਮਿਰਚ ਤੇ ਕਾਲਾ ਲੂਣ। ਇਹ ਕੁੱਟ ਕੇ ਰੱਖਿਆ ਹੋਇਆ ਆਪਣਾ, ਆਪਾਂ ਇੰਨਾ ਕੁ ਪਾਵਾਂਗੇ ਕਿਉਂਕਿ ਹਿੰਗ ਪੇਟ ਵਾਸਤੇ ਬਹੁਤ ਵਧੀਆ ਠੀਕ ਰਹਿੰਦੀ ਆ। ਤੇ ਲਓ ਜੀ, ਇੱਧਰ ਆਪਾਂ ਕੱਦੂ ਧੋ ਲਿਆ। ਤੇ ਇੱਧਰ ਆਪਣੇ ਪਿਆਜ਼ ਭੁੱਜੀ ਜਾਂਦੇ ਆ। ਮਸਾਲਾ ਆਪਾਂ ਉਦੋਂ ਪਾਵਾਂਗੇ ਜਦੋਂ ਤੇਲ ਛੱਡ ਗਿਆ ਜਮਾਂ, ਪਿਆਜ਼ ਤੇਲ ਛੱਡ ਗਏ। ਤੇ ਲਓ ਜੀ, ਆਪਣਾ ਮਸਾਲਾ ਛੱਡ ਗਿਆ ਘਿਓ ਜਮਾਂ ਤੇਲ, ਤੇ ਆਪਾਂ ਹੁਣ ਇਹਦੇ ਵਿੱਚ ਪਾਉਣੇ ਆ ਮਸਾਲਾ, ਲੂਣ, ਮਿਰਚਾਂ, ਹਲਦੀ, ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਤੇ ਲਓ ਜੀ, ਆਪਾਂ ਇਹਨੂੰ ਪੰਜ ਮਿੰਟ ਸੇਕ ਲਵਾਉਣੇ ਆ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਬਜ਼ੀ। ਤੇ ਲਓ ਜੀ, ਆਪਾਂ ਪਾਉਣ ਲੱਗੇ ਆ ਸਬਜ਼ੀ ਕੱਦੂ ਵਿੱਚ। ਤੇ ਲਓ ਜੀ, ਆਪਾਂ ਸਬਜ਼ੀ ਰੱਖ ਦਿੱਤੀ ਤੇ ਆਪਾਂ ਕਰਦੇ ਹਾਂ ਕੋਈ ਹੋਰ ਕੰਮ। ਤੇ ਲਓ ਜੀ, ਆਪਾਂ ਧੋਣੇ ਆ ਦੋ ਕੁ ਕੱਪੜੇ। ਆਪਾਂ ਇਹ ਮਸ਼ੀਨ 'ਚ ਨਹੀਂ ਧੋਂਦੇ, ਆਪਾਂ ਇਹ ਧੋਵਾਂਗੇ ਹੱਥਾਂ ਨਾਲ, ਕਿਉਂਕਿ ਮਸ਼ੀਨ ਚਿੱਟੇ ਕੱਪੜਿਆਂ ਨੂੰ ਖਰਾਬ ਕਰ ਦਿੰਦਾ ਗਾ। ਇਸ ਕਰਕੇ ਆਪਾਂ ਹੱਥਾਂ ਨਾਲ ਧੋਵਾਂਗੇ। ਦੇਖੋ ਮੌਸਮ ਬਾਹਰ ਦਾ, ਧੁੱਪ ਵੀ ਨਿਕਲ ਆਈ ਬਹੁਤ ਵਧੀਆ। ਤੇ ਇੱਧਰ ਆਪਣੀ ਟੂਟੀ ਆ ਕੇ ਚਲੀ ਗਈ ਤੇ ਟੱਬ ਭਰ ਗਿਆ ਆਪਣਾ ਪਾਣੀ ਦਾ। ਤੇ ਆਪਾਂ ਭੈਣੇ ਬੱਠਲ 'ਚ ਧੋਣੇ ਆ ਕੱਪੜੇ।
ਮੀਂਹ ਕਰਕੇ ਧੋਤੇ ਨਹੀਂ ਗਏ, ਦੋ ਤਿੰਨ ਦਿਨ ਹੋ ਗਏ ਪਿਆਂ ਨੂੰ। ਤੇ ਆਪਾਂ ਹੁਣ ਧੋਣੇ ਆ ਇਹ ਦੋ ਕੁ ਕੱਪੜੇ ਸੀਗੇ। ਤੇ ਲਓ ਜੀ, ਆਪਾਂ ਕੱਪੜੇ ਦਾ ਕਰਕੇ ਧੋ। ਤੇ ਲਓ ਜੀ, ਆਪਾਂ ਕੱਪੜੇ ਚਿੱਟੇ ਨਾ ਇਸ ਤਰੀਕੇ ਨਾਲ ਧੋਣੇ ਆ, ਸਮਾਰ ਕੇ ਸਾਫ਼ ਪਾਣੀ ਵਿੱਚ ਕੱਢ ਕੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਇਹਦੇ ਵਿੱਚ ਕੱਢਤਾ, ਆਪਾਂ ਸੁਕਾ ਕੇ ਪਾ ਦਾਂਗੇ ਹੁਣ ਸੁੱਕਣੇ। ਤੇ ਲਓ ਜੀ, ਆਪਾਂ ਇੱਧਰ ਲੱਗੇ ਹਾਂ ਕੱਪੜੇ ਸੁਕਾਉਣ। ਚੰਗਾ। ਤੇ ਦੇਖੋ ਜੀ, ਇੱਧਰ ਨਾਲੀਆਂ ਦਾ ਬੁਰਾ ਹਾਲ ਹੋ ਗਿਆ ਮੀਂਹ ਕਰਕੇ, ਗਲੀਆਂ ਨਾਲੀਆਂ ਦਾ। ਤੇ ਲਓ ਜੀ, ਇੱਧਰ ਆਪਾਂ ਪਾਣੀ ਛੱਡ ਦਿੱਤਾ ਗਾ, ਇਹ ਵੀ ਕੱਪੜੇ ਧੋਤੇ ਜਾਣਗੇ, ਦੋ ਕੁ ਰਹਿ ਗਏ ਜਿਹੜੇ ਮਸ਼ੀਨ ਵਿੱਚ।
ਤੇ ਲਓ ਜੀ ਇੱਧਰ ਆਪਾਂ ਤੇ ਲਓ ਜੀ ਇੱਧਰ ਆਪਾਂ ਕੱਪੜੇ ਧੋ ਤੇ ਤੇ ਇਹ ਸੂਟ ਮੇਰੀ ਕੁੜਮਣੀ ਨੇ ਦਿੱਤਾ ਮੈਨੂੰ ਚਿੱਟਾ, ਸ਼ੌਂਕ ਨਾਲ ਹੀ ਲੈ ਕੇ ਦਿੰਦੀ ਆ ਉਹ ਵੀ ਮੈਨੂੰ ਇਹੋ ਜਿਹੇ ਕੱਪੜੇ, ਬਹੁਤ ਵਧੀਆ। ਤੇ ਲਓ ਜੀ ਇੱਧਰ ਆਪਣੀ ਸਬਜ਼ੀ ਕੱਦੂ ਦੀ ਬਣੀ ਬਣ ਚੁੱਕੀ ਆ, ਬਹੁਤ ਹੀ ਵਧੀਆ ਤੇ ਟੇਸਟੀ, ਤੇ ਕੱਦੂ ਮਲਾਈ ਵਰਗਾ ਬਣ ਗਿਆ, ਦੇਖੋ ਬਹੁਤ ਵਧੀਆ। ਤੇ ਆਪਾਂ ਪਾਉਣੇ ਆ ਇਹਦੇ ਵਿੱਚ ਕੌਲੀ ਮਲਾਈ ਦੀ। ਤੇ ਦੁੱਧ ਦੁੱਧ ਪਾਉਣੇ ਆ ਤੇ ਮਲਾਈ। ਤੇ ਲਓ ਜੀ ਆਪਾਂ ਇਹਨੂੰ ਰੱਖਤਾ ਪੰਜ ਮਿੰਟ ਗੈਸ ਤੇ, ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਉਣੇ ਆ। ਤੇ ਲਓ ਜੀ ਆਪਣੀ ਇੱਧਰ ਸਬਜ਼ੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋ ਚੁੱਕੀ ਹੈ। ਤੇ ਆਪਾਂ ਇਹਨੂੰ ਡੋਂਗੇ 'ਚ ਕੱਢ ਦਿਆਂਗੇ। ਡੋਂਗੇ 'ਚ ਕੱਢ ਕੇ ਆਪਾਂ ਇਹਨੂੰ ਫਰਿੱਜ 'ਚ ਲਾ ਦਿਆਂਗੇ। ਤੇ ਲਓ ਜੀ ਇੱਧਰ ਆਪਣੀ ਸਬਜ਼ੀ ਆਪਾਂ ਡੋਂਗੇ ਵਿੱਚ ਕੱਢ ਦਿੱਤੀ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਇਹ ਆਪਣੀ ਆਪਾਂ ਉੱਤੇ ਪਾਤੀ ਮਲਾਈ ਇਹਦੇ, ਤੇ ਇਹਦਾ ਟੇਸਟ ਇਦੋਂ ਵੀ ਦੁੱਗਣਾ ਹੋਰ ਵੀ ਹੋ ਗਿਆ, ਬਹੁਤ ਵਧੀਆ। ਤੇ ਆਪਾਂ ਇਹ ਬਣਾਈ ਆ ਕੱਦੂ ਦੀ ਸਬਜ਼ੀ ਰਸ ਮਲਾਈ ਵਾਲੀ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਲਓ ਜੀ ਇੱਧਰ ਬਣਾਉਣ ਲੱਗੇ ਆਪਾਂ ਰੋਟੀ। ਆਪਾਂ ਲਾਤਾ ਆਟੇ ਤੇ ਘਿਓ। ਸਬਜ਼ੀ ਆਪਣੀ ਬਣ ਗਈ ਤੇ ਆਪਾਂ ਬਣਾ ਰਹੇ ਹਾਂ ਰੋਟੀ। ਬਸ ਰੋਟੀ ਬਣਾ ਕੇ ਮੇਰਾ ਕੱਪੜਾ ਸਾਰਾ ਕੰਮ ਤਾਂ ਨਿਬੇੜਤਾ, ਧੋ ਲਿਆ।
ਤੇ ਲਓ ਜੀ, ਆਪਣੇ ਫੁਲਕੇ ਤਿਆਰ ਹੋ ਰਹੇ ਆ।